ਬੱਚੇ ਹੋਣ ਦਾ ਆਪਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਬੱਚੇ ਦੀ ਜ਼ਿੰਮੇਵਾਰੀ ਸਿਰਫ ਮਾਂ ਕੋਲੇ ਹੋਵੇ, ਹੈ ਨਾ? ਪਰ ਜੇ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਵਾਂਗੂ ਇੱਕ ਤੋਂ ਜ਼ਿਆਦਾ ਬੱਚੇ ਹੋਣ ਜਾਂ ਘੱਟੋ ਘੱਟ ਤੁਸੀਂ ਦੋਨੋਂ ਜਾਣੇ ਦੋ ਬੱਚੇ ਅਮ, ਰੱਖ ਸਕਦੇ ਹੋਵੋ ਜਾਂ ਦੋ ਤੋਂ ਜ਼ਿਆਦਾ ਰੱਖ ਸਕਦੇ ਹੋਵੋ, ਤਾਂ ਉੱਥੇ ਸਾਨੂੰ ਥੋੜ੍ਹੀ ਜਿਹੀ ਜਿਹੜੀ ਸਾਡੀ ਸਟੀਰੀਓਟਾਈਪ ਸੋਚ ਚੱਲਦੀ ਆ ਰਹੀ ਹੈ ਨਾ, ਉਹਨੂੰ ਤੋੜਨਾ ਪਊਗਾ।
ਹੂੰ ਹੂੰ ਯਾ ਬਿਲਕੁਲ।
ਕਿਉਂਕਿ ਮਦਰ ਹਮੇਸ਼ਾ, ਆਪਾਂ ਕਿਉਂ ਉਸ ਚੀਜ਼ ਤੋਂ ਪਿੱਛੇ ਹਟ ਜਾਂਦੇ ਹਾਂ ਕਿ ਨਹੀਂ, ਮੈਂ ਮਤਲਬ ਇੱਕ ਤੋਂ ਜ਼ਿਆਦਾ ਬੱਚਾ ਨਹੀਂ ਸੋਚ ਸਕਦੀ ਹੈਗੀ, ਹੈ ਨਾ? ਮੇਰੇ ਇੱਕ ਅ, ਸਾਡੇ ਜਿੱਦਾਂ ਫਰੈਂਡ ਨੇਗੇ, ਤਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹੁਣ ਤੁਹਾਡੀ ਬੇਟੀ ਕਾਫੀ ਵੱਡੀ ਹੋ ਗਈ ਆ, ਵੀ ਤੁਸੀਂ ਦੂਜੇ ਬੱਚੇ ਬਾਰੇ ਨਹੀਂ ਸੋਚ ਰਹੇ ਹੈਗੇ? ਕਹਿੰਦੇ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਮੈਂ ਫਿਰ ਨਾ ਸਾਰਾ ਕੁਝ ਮੇਰੇ ਇਕੱਲੀ ਤੇ ਹੀ ਆ ਜਾਊਗਾ।
ਹੂੰ।
ਹਾਂ, ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਇਹ ਤਾਂ ਹੈ ਨਹੀਂਗਾ ਕਿ ਤੁਹਾਡੀਆਂ ਫੈਮਲੀਜ਼ ਵੱਡੀਆਂ ਨੇ ਜਾਂ ਤੁਸੀਂ ਘਰੇ ਹੋ, ਹਨਾ, ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਪੜ੍ਹ ਵੀ ਰਹੇ ਹੋ, ਤੁਸੀਂ ਨਾਲ ਜੌਬ ਵੀ ਕਰ ਰਹੇ ਹੋ, ਤੇ ਤੁਹਾਡੀਆਂ ਫੈਮਲੀਜ਼ ਵੀ ਬਹੁਤ ਸੁੰਗੜ ਗਈਆਂ ਨੇ, ਬਹੁਤ ਛੋਟੀਆਂ ਹੋ ਗਈਆਂ ਨੇ, ਹਨਾ?
ਹੂੰ ਹੂੰ ਬਿਲਕੁਲ
ਬਿਲਕੁਲ।
ਤੇ ਇਹ ਹੈ ਨਹੀਂਗਾ ਵੀ ਤੁਸੀਂ ਬੱਚੇ ਨੂੰ ਘਰੇ ਛੱਡ ਕੇ ਆ ਗਏ ਤੇ ਤੁਹਾਨੂੰ ਫਿਕਰ ਹੈ ਨਹੀਂਗਾ, ਤੁਹਾਨੂੰ ਲੱਭਣਾ ਪਊਗਾ ਵੀ ਮੈਂ ਬੱਚੇ ਨੂੰ ਜੇ ਘਰੇ ਛੱਡਣਾ ਤਾਂ ਕਿਹਦੇ ਕੋਲੇ ਛੱਡਾਂ, ਹਨਾ?
ਬਿਲਕੁਲ ਬਿਲਕੁਲ।
ਸੋ ਅੱਜ ਕੱਲ੍ਹ ਮਦਰਸ ਵੀ ਓਨੀਆਂ ਆਕੂਪਾਈਡ ਨੇ ਜਿੰਨੀਆਂ ਕਿ ਫਾਦਰ ਹੁੰਦੇ ਨੇ, ਹਨਾ? ਤਾਂ ਉੱਥੇ ਜੇ ਦੋਨੋਂ ਜਣੇ ਆਪਸ ਦੇ ਵਿੱਚ ਇੱਕ ਬੈਲੈਂਸ ਕਰ ਲੈਣ, ਆਪਣੀਆਂ ਵਰਕਲੋਡ ਜਾਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਮਤਲਬ ਡਿਵਾਈਡ ਕਰ ਲੈਣ, ਹਨਾ, ਜਾਂ ਉਹ ਸ਼ੇਅਰ ਕਰ ਲੈਣ ਇੱਕ ਦੂਜੇ ਦੇ ਨਾਲ, ਮੈਨੂੰ ਲੱਗਦਾ ਫਿਰ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ। ਜਦੋਂ ਮਦਰ ਨੇ ਹੀ ਬੱਚੇ ਨੂੰ ਨਵਾਉਣਾ, ਖਵਾਉਣਾ, ਉਹਨੂੰ ਸਵਾਉਣਾ, ਉਹਦੇ ਕੱਪੜਿਆਂ ਦਾ ਧਿਆਨ, ਉਹਦੇ ਖੇਡਣ ਦਾ, ਉਹਦੇ ਸਕੂਲ ਦਾ, ਸਾਰਾ ਕੁਛ ਹੀ ਮਦਰ ਤੇ ਡਿਪੈਂਡ ਹੁੰਦਾ ਹੈ, ਤਾਂ ਮੈਨੂੰ ਲੱਗਦਾ ਫਿਰ ਉੱਥੇ ਕਿਤੇ ਨਾ ਕਿਤੇ ਜਾ ਕੇ ਉਹਨੂੰ ਲੱਗਦਾ ਕਿ ਨਹੀਂ, ਇਹ ਮੇਰੇ ਲਈ ਬੋਝ ਆ, ਮੈਨੂੰ ਮੇਰੇ ਲਈ ਟਾਈਮ ਨਹੀਂ ਮਿਲ ਰਿਹਾ, ਜਾਂ ਮੈਂ ਅਮ, ਅ- ਬੱਚੇ ਤੋਂ ਇਲਾਵਾ ਜਾਂ ਅ, ਪਰਿਵਾਰ ਤੋਂ ਇਲਾਵਾ, ਕੰਮ ਤੋਂ ਇਲਾਵਾ ਕੁਛ ਹੋਰ ਨਹੀਂ ਸੋਚ ਪਾ ਰਹੀ।
ਬਿਲਕੁਲ।
ਇਹ ਮੈਨੂੰ ਲੱਗਦਾ ਮੇਰਾ ਪਰਸਨਲ ਐਕਸਪੀਰੀਅੰਸ ਇਹ ਕਹਿੰਦਾ ਹੈ ਵੀ ਇਹ ਵੀ ਅੱਜ ਦੇ ਟਾਈਮ 'ਚ ਫਾਈਨੈਂਸ਼ੀਅਲ ਕੰਡੀਸ਼ਨਸ ਤੋਂ ਇਲਾਵਾ ਬਹੁਤ ਵੱਡਾ ਰੀਜ਼ਨ ਰਹਿੰਦਾ ਹੋਊਗਾ ਕਿ ਸਾਰਾ ਕੁਛ ਮਦਰ ਹੀ ਇਕੱਲਿਆਂ ਹੈਂਡਲ ਕਰ ਰਹੀ ਹੈ ਬੱਚੇ ਦੇ ਮਾਮਲੇ ਦੇ ਵਿੱਚ, ਹੈ ਨਾ? ਸੋ ਉੱਥੇ ਮੈਨੂੰ ਲੱਗਦਾ ਵੀ ਉਹ ਵੀ ਸਾਨੂੰ ਸੋਚ ਥੋੜ੍ਹੀ ਜਿਹੀ ਅਸੀਂ ਜੇ ਅਸੀਂ ਬਦਲ ਲਈਏ ਜਾਂ ਦੋਨੋਂ ਜਾਣੇ ਇੱਕ ਬੈਲੈਂਸ ਸੈੱਟ ਕਰ ਲੈਣ ਆਪਣੇ ਆਪ ਦੇ ਵਿੱਚ, ਹੈ ਨਾ, ਵੀ ਜ਼ਰੂਰੀ ਨਹੀਂ ਜੇ ਬੱਚੇ ਨੇ ਖਾਣਾ ਖਾਣਾ ਹੈ ਤਾਂ ਉਹ ਮਦਰ ਹੀ ਖਿਲਾਊਗੀ ਜਾਂ ਬਣਾਊਗੀ, ਠੀਕ ਹੈ, ਜੇ ਉਹ ਅਰਲੀ ਘਰੋਂ ਨਿਕਲ ਰਹੀ ਆ ਤਾਂ ਪਿੱਛੋਂ ਫਾਦਰ ਬੱਚੇ ਨੂੰ ਟੇਕ ਕੇਅਰ ਕਰ ਲਵੇ, ਹੈ ਨਾ?
ਹੂੰ।
ਜੇ ਫਾਦਰ ਗਏ ਨੇ ਤਾਂ ਮਦਰ ਕਰੇ, ਹੈ ਨਾ? ਸੋ ਚੀਜ਼ਾਂ ਮੈਨੂੰ ਲੱਗਦਾ ਜੇ ਉਹ ਆਪਸ 'ਚ ਰਲ ਕੇ ਬੈਲੈਂਸ ਕਰਕੇ ਕਰ ਲੈਣਗੇ, ਫਿਰ ਬਹੁਤ ਸੌਖਾ ਹੋ ਜਾਊਗਾ, ਹੈ ਨਾ?
ਗੁਰਦੀਪ, ਹੋਣਾ ਤਾਂ ਇਹ ਚੀਜ਼ਾਂ ਚਾਹੀਦੀਆਂ। ਵ- ਵੈਸੇ ਇੱਕ ਕਾਰਨ ਇਹ ਵੀ ਸੀਗਾ ਵੀ ਹਾਂ, ਪਹਿਲਾਂ ਬਹੁਤ ਆਸਾਨੀ ਨਾਲ ਨਿਆਣੇ ਪਾਲ ਲੈਂਦੀਆਂ ਸੀ ਮਾਵਾਂ, ਕਿਉਂਕਿ ਜ਼ਿਆਦਾ ਮਾਵਾਂ ਕੰਮ ਕਾਜੀ ਨਹੀਂ ਸੀਗੀਆਂ ਹੁੰਦੀਆਂ, ਹਨਾ।
ਹੂੰ
ਪਰ ਹਾਂ, ਇਹ ਚੀਜ਼ ਵੀ ਵ- ਬਹੁਤ ਵੱਡੀ ਗੱਲ ਹੈ ਕਿ ਆਪਾਂ ਹੁਣ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਆਫਟਰ ਡਿਲੀਵਰੀ ਬਹੁਤ ਸਾਰੀਆਂ ਲੇਡੀਜ਼ ਨੂੰ ਡਿਪਰੈਸ਼ਨ ਹੋ ਜਾਂਦਾ, ਹਨਾ।
ਹਾਂਜੀ ਹੂੰ
ਉਹਦਾ ਮੈਨੂੰ ਲੱਗਦਾ ਵੀ ਮੇਨ ਕਾਰਨ ਵੀ ਇਹ ਹੁੰਦਾ ਵੀ ਜਦੋਂ ਨਿਆਣਾ ਪੂਰੀ ਤੁਹਾਡੀ ਜ਼ਿੰਮੇਵਾਰੀ ਹੋ ਜਾਂਦਾ, ਤੁਸੀਂ ਰਾਤ ਨੂੰ ਚੰਗੀ ਨੀਂਦ ਨਹੀਂ ਤੁਹਾਨੂੰ ਮਿਲਦੀ, ਦਿਨੇ ਤੁਹਾਨੂੰ ਆਰਾਮ ਨਹੀਂ ਮਿਲਦਾ, ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆਪਾਂ ਦੇਖਦੇ ਹਾਂ ਵੀ ਜਿੱਥੇ ਔਰਤਾਂ ਦੇ ਇਸ ਡਿਪਰੈਸ਼ਨ ਬਾਰੇ ਗੱਲ ਕੀਤੀ ਜਾਂਦੀ ਆ, ਹਨਾ।
ਹੂੰ ਹੂੰ ਬਿਲਕੁਲ।
ਤੇ ਹਾਂ, ਜੇ ਮਤਲਬ ਤੁਸੀਂ ਸਮਝਦੇ ਹੋ ਵੀ ਤੁਹਾਡੇ ਦੋ ਬੱਚੇ ਹੋਣੇ ਚਾਹੀਦੇ, ਤਾਂ ਤੁਹਾਨੂੰ ਰਲ ਮਿਲ ਕੇ ਉਸ ਜ਼ਿੰਮੇਵਾਰੀ ਨੂੰ ਇਹ ਸੋਚਦੇ ਸਾਂਝਾ ਕਰਨਾ ਚਾਹੀਦਾ ਵੀ ਹੁਣ ਕੋਈ ਤੀਜਾ ਬੰਦਾ ਨਹੀਂ ਹੈਗਾ ਘਰ 'ਚ, ਹੈ ਨਾ। ਜਿਵੇਂ ਅੱਗੇ ਦਾਦੀ ਆ ਗਈ, ਨਾਨੀ ਆ ਗਈ, ਜਾਂ ਤੁਸੀਂ ਆਪਣੇ ਭੈਣ ਭਰਾ ਨੂੰ ਬੁਲਾ ਲੈਂਦੇ ਸੀ।
ਹੂੰ ਹੂੰ
ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ,
ਹੂੰ, ਬਿਲਕੁਲ।
ਜਾਂ ਦੋ ਦੋ ਤਿੰਨ ਤਿੰਨ ਦਾਦੀਆਂ,
ਦਰਾਣੀਆਂ ਜਠਾਣੀਆਂ ਜਿੱਦਾਂ। ਹਾਂ,
ਹਾਂ।
ਦੋ ਦੋ ਤਿੰਨ ਤਿੰਨ ਦਾਦੀਆਂ ਹੁੰਦੀਆਂ ਸੀ।
ਬਿਲਕੁਲ ਬਿਲਕੁਲ ਦਰਾਣੀ।
ਤੇ ਵੀ ਉਸ ਚੀਜ਼ ਨੂੰ ਜ਼ਰੂਰ ਮਤਲਬ ਮਾਂ ਦੀ ਇਸ ਸਮੱਸਿਆ ਨੂੰ ਸਮਝਦੇ ਹੋਏ, ਅ, ਸਾਡੀਆਂ ਖੁਰਾਕਾਂ ਵੀ ਉਹੋ ਜਿਹੀਆਂ ਨਹੀਂ ਹੈਗੀਆਂ ਕਿ ਅਸੀਂ ਹਾਂ ਛੇ ਸੱਤ ਮਹੀਨੇ ਇੱਦਾਂ ਦਾ ਬਰਡਨ ਆਪਣੇ ਆਪ 'ਤੇ ਲੈ ਕੇ, ਹੈ ਨਾ, ਉਸ ਤੋਂ ਬਾਅਦ ਨੋਰਮਲ ਰਹੀਏ, ਨਹੀਂ ਇੱਦਾਂ ਦੀਆਂ ਚੀਜ਼ਾਂ।
ਹਾਂਜੀ, ਬਿਲਕੁਲ।
ਤੇ ਉਸ ਚੀਜ਼ ਨੂੰ ਸੱਚੀ ਸਾਨੂੰ ਧਿਆਨ 'ਚ ਕਰਨਾ ਚਾਹੀਦਾ। ਪਰ ਮੈਨੂੰ ਮੈਨੂੰ ਇੱਕ ਚੀਜ਼ ਹੋਰ ਯਾਦ ਆਈ ਇੱਥੇ ਵੀ ਸੱਚੀ ਜੇ ਦੋ ਭੈਣ ਭਰਾ ਜਾਂ ਤਿੰਨ ਭੈਣ ਭਰਾ ਨਹੀਂ ਹੋਣ, ਸਾਡੇ ਤਾਂ ਬਹੁਤ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਹੈ ਨਾ।
ਖਤਮ ਹੋ ਜਾਣਗੇ, ਹਾਂ।
ਮਾਸੀ ਨੂੰ ਤਰਸਣਗੇ ਵਾਲੀ ਗੱਲ ਹੋ ਜਾਣੀ ਆ ਕਿ ਨਾ ਮਾਸੀ ਨਾ
ਅਸ ਬਿਲਕੁਲ। ਤੇ ਹੁਣ
ਚਾਚਾ, ਤਾਇਆ, ਸਾਰਾ ਕੁਝ ਹੀ, ਹਾਂ, ਸਾਰਾ ਕੁਝ ਖਤਮ ਹੋ ਜਾਊਗਾ।
ਚਾਚੇ ਤਾਏ, ਚਾਚੇ ਤਾਏ ਤਾਂ ਹਾਂਜੀ ਖਤਮ ਹੋ ਜਾਣੀ ਚੀਜ਼ ਇਹ ਯਾ।
ਤੇ ਅਸੀਂ ਮੈਨੂੰ ਲੱਗਦਾ ਵੀ ਜਿਵੇਂ ਮੈਂ ਤੁਸੀਂ ਦੱਸਿਆ ਵੀ ਸੋਨਪ੍ਰੀਤ ਇਕੱਲੇ ਭਰਾ ਨੇ, ਹੈ ਨਾ, ਗੁਰਵਿੰਦਰ ਦੇ ਵੀ ਕੋਈ ਭਰਾ ਨਹੀਂ ਹੈਗਾ ਸਕਾ, ਨਾ ਉਹਨਾਂ ਦੀ ਕੋਈ ਭੈਣ ਆ ਨਾ। ਤਾਂ ਮੇਰੇ ਜਦੋਂ ਨਿਆਣੇ ਕਹਿੰਦੇ ਹੁੰਦੇ ਆ ਵੀ ਮੰਮਾ ਉਹ ਪਾਪਾ ਦੇ ਭੂਆ ਜੀ ਦੀ ਕੁੜੀ ਆ, ਹਨਾ, ਤਾਂ ਮੈਨੂੰ ਵੀ ਲੱਗਦਾ ਹੁੰਦਾ ਵੀ ਇਹ ਕਾਸ਼ ਵੀ ਇਹ ਵੀ ਕਹਿਣ ਵੀ ਆ ਸਾਡੀ ਭੂਆ ਹੈ ਨਾ, ਇਹ ਸਾਡਾ ਚਾਚਾ ਹੈ।
ਹੂੰ ਹੂੰ
ਤਾਂ ਉਹ ਚੀਜ਼ ਅਗਲੀ ਪੀੜ੍ਹੀ 'ਚ ਕਿੱਥੋਂ ਆਊਗੀ?
ਹੂੰ
ਹੋਏਗੀ ਹੀ ਨਹੀਂ। ਤੇ ਜਦੋਂ ਜਿਹੜਾ ਰਿਸ਼ਤਾ ਹੈ ਹੀ ਨਹੀਂ ਤਾਂ ਉਹ ਰਿਸ਼ਤੇ ਦੇ ਨਾਂ ਤਾਂ ਤੁਹਾਡੀ ਜ਼ਿੰਦਗੀ 'ਚੋਂ ਆਪਣੇ ਆਪ ਚਲੇ ਜਾਣੇ ਆ, ਹਨਾ।
ਬਿਲਕੁਲ।
ਹੂੰ
ਤਾਂ ਮੈਨੂੰ
ਰੁਪਿੰਦਰ, ਇਹਦਾ ਨਾ ਇੱਕ ਹੋਰ ਵੀ ਨੁਕਸਾਨ ਹੈ ਇਸ ਚੀਜ਼ ਦਾ।
ਹਾਂਜੀ।
ਜਦੋਂ ਸਾਨੂੰ ਰਿਸ਼ਤੇ ਘਰ ਚੋਂ ਨਹੀਂ ਮਿਲਦੇ, ਪਿਆਰ ਉਹ ਨਹੀਂ ਮਿਲਦਾ, ਤਾਂ ਫਿਰ ਬੱਚਾ ਬਾਹਰ ਭਟਕਦਾ ਹੈ।
ਬਾਹਰ ਭਟਕਦਾ।
ਹੂੰ।
ਕਿਉਂਕਿ ਹੁਣ ਪੇਰੈਂਟਸ ਇੱਦਾਂ ਹੈ ਕਿ ਸਾਰੇ ਆਪਾਂ ਵਰਕਿੰਗ ਆ, ਜਿੱਦਾਂ ਕੁਛ ਅੱਗੇ ਇਹ ਹੁੰਦਾ ਸੀ ਕਿ ਦਰਾਣੀਆਂ ਜਠਾਣੀਆਂ, ਸੱਸ, ਦੋ ਦੋ ਦਾਦੀਆਂ, ਵਾਕਈ ਉਹ ਗੱਲ ਜਿਹੜੀ ਤੁਸੀਂ ਕਹੀ ਹੈ, ਤਾਂ ਉਹ ਇੱਕ ਨੇ ਸਵੇਰੇ ਸਵੇਰੇ ਬੱਚੇ ਨਵਾਉਣੇ, ਉਹਨੇ ਸਾਰਿਆਂ ਦੀ ਨਵਾਉਣ ਵਾਲਾ ਲਾਈਨਾਂ ਲਾ ਦੇਣੀਆਂ ਯਾ, ਔਰ ਇੱਕ ਨੇ ਜੇ ਰੋਟੀਆਂ ਪਕਾਉਣ ਬਹਿ ਗਈ ਆ ਤਾਂ ਉਹ ਰੋਟੀਆਂ ਪਕਾਉਣ ਤੇ, ਹੈ ਨਾ,
ਹਾਂ, ਸਹੀ ਹੈ।
ਹੂੰ।
ਬੜਾ ਵਧੀਆ ਹੁੰਦਾ ਸੀ ਮਾਹੌਲ। ਹੁਣ ਵੈਸੇ ਇਹ ਚੀਜ਼ ਵਧੀਆ ਕਿ ਲੇਡੀਜ਼ ਪੜ੍ਹ ਲਿਖ ਰਹੀਆਂ ਬਹੁਤ, ਇਹ ਵੀ ਚੰਗੀ ਗੱਲ ਆ।
ਹੂੰ
ਮਤਲਬ ਗੱਲ ਉੱਥੇ ਆ ਜਾਂਦੀ ਕਿ ਲਾਈਫ ਸਟਾਈਲ ਚੇਂਜ ਹੋ ਗਿਆ। ਲਾਈਫ ਸਟਾਈਲ ਚੇਂਜ ਹੋਣ ਕਰਕੇ ਲੋਕ ਬੱਚੇ, ਕਿਉਂਕਿ ਹਰ ਲੇਡੀ, ਹਰ ਔਰਤ ਪੜ੍ਹ ਲਿਖ ਕੇ ਉਹਨੂੰ ਐਂ ਕਿ ਮੈਂ ਕੁਛ ਕਰਾਂ, ਤਾਂ ਉਹਦੇ ਲਈ ਉਹ ਘਰੇ ਉਹਨਾਂ ਟਾਈਮ ਇੰਨੇ, ਮਤਲਬ ਇੱਕ ਜਾਂ ਦੋ ਬੱਚਿਆਂ ਨੂੰ ਟਾਈਮ ਦੇ ਪਾਊਗੀ, ਇੰਨਿਆਂ ਨੂੰ ਜ਼ਿਆਦਾ ਨਹੀਂ ਦੇ ਪਾਊਗੀ। ਇਹ ਵੀ ਚੀਜ਼ ਇੱਕ ਹੈਗੀ ਆ ਜੇ ਆਪਾਂ ਦੇਖੀਏ ਤਾਂ।
ਹੂੰ ਹਾਂ
ਬਿਲਕੁਲ।
ਇਹਦੇ ਸੋ ਨਫੇ ਵੀ ਆ, ਨੁਕਸਾਨ ਵੀ ਆ,
ਹੂੰ।
ਹਾਂ।
ਕਿਉਂਕਿ ਲੇਡੀ ਹੁਣ ਇਹ ਹੋ ਗਿਆ ਕਿ ਔਰਤ ਆਪਣੇ ਲਈ ਟਾਈਮ ਕੱਢ ਪਾ ਰਹੀ ਆ ਥੋੜਾ ਬਹੁਤ, ਬੱਚੇ ਇੱਕ ਜਾਂ ਦੋ ਆ ਤਾਂ ਤਾਂ ਪਰ ਇਹ ਹੈ ਕਿ ਬੱਚੇ ਨੂੰ ਇਹ ਨੁਕਸਾਨ ਆ ਕਿ ਉਹ ਰਿਸ਼ਤਿਆਂ ਤੋਂ ਵਾਂਝਾ ਹੋ ਰਿਹਾ।
ਹਾਂਜੀ।
ਹੂੰ
ਸੋ ਦੋਵੇਂ ਚੀਜ਼ਾਂ ਮਿਲਾ ਕੇ ਇਹ ਬੈਲੈਂਸ ਕਰਕੇ ਹੀ ਚੱਲਣਾ ਪੈਣਾ ਕਿਸੇ ਤਰੀਕੇ ਨਾਲ।
ਉਹ ਇਹ ਵੀ ਜੇ ਅਸੀਂ ਉਹਨਾਂ ਮਤਲਬ ਜਿਹੜਾ ਜਿੰਨਾ ਸਾਡਾ ਵਰਕਲੋਡ ਆ ਜਾਂ ਸਾਰੀਆਂ ਚੀਜ਼ਾਂ, ਚਾਹੇ ਉਹ ਘਰ ਦਾ ਚਾਹੇ ਬਾਹਰ ਦਾ, ਜੇ ਅਸੀਂ ਮਤਲਬ ਉਹਨੂੰ ਸ਼ੇਅਰ ਕਰ ਲਾਂਗੇ ਆਪਸ ਦੇ ਵਿੱਚ, ਤਾਂ ਮੈਨੂੰ ਲੱਗਦਾ ਫਿਰ ਨਹੀਂ ਕੋਈ ਵੀ ਔਰਤ ਇਹ ਸੋਚੂਗੀ ਕਿ ਜੇ ਸਾਰਾ ਕੁਝ ਠੀਕ ਹੁੰਦਿਆਂ ਆ, ਜੇ ਉਹਦਾ ਸਰੀਰ ਉਹਨੂੰ ਇਜਾਜ਼ਤ ਦੇ ਰਿਹਾ ਜਾਂ ਉਹਨਾਂ ਦਾ ਘਰ ਜੋ ਗੁੰਜਾਇਸ਼ ਉਹਨਾਂ ਦੀ ਉਹ ਇਜਾਜ਼ਤ ਦੇ ਰਹੀ ਆ ਵੀ ਤੁਸੀਂ ਹੋਰ ਬੱਚਾ ਅਫੋਰਡ ਕਰ ਸਕਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਔਰਤ ਹੋਊਗੀ ਇਹ ਸੋਚੂਗੀ ਵੀ ਨਹੀਂ, ਮੈਂ ਇੱਕ ਬੱਚਾ ਹੀ ਕਰਨਾ ਆ ਜਾਂ ਇੱਕ ਬੱਚਾ ਹੀ ਰੱਖਣਾ ਆ, ਹਨਾ।
ਬਿਲਕੁਲ।